ਤੰਤਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਉਹਨਾਂ ਦੀ ਮਾਤਾ ਮਤਾ ਗੁਜਰਕੌਰ ਜੀ ਦੀ ਲਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਦੇਸ਼-ਦੁਨੀਆਂ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਵਿੱਚ ਜਿੱਥੇ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਨੇ ਉੱਥੇ ਸੂਬੇ ਭਰਤੀਆਂ ਵੱਖ-ਵੱਖ ਸੜਕਾਂ ਉੱਤੇ ਬਾਜ਼ਾਰਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰਕੌਰ ਜੀ ਦੀ ਲਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਸੰਗਤਾਂ ਦੇ ਵੱਲੋਂ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਗਏ ਨੇ ਇਸੇ ਤਰ੍ਹਾਂ ਅੰਮ੍ਰਿਤਸਰ ਜਲੰਧਰ ਮੁਖ ਮਾਰਗ ਤੇ ਬਿਆਸ ਦੇ ਵਿੱਚ ਸੰਪਰਕ ਰੋਡ ਉੱਤੇ ਸਥਾਨਕ ਦੁਕਾਨਦਾਰਾਂ ਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਸਾਂਝੇ ਤੌਰ ਤੇ ਸਾਲਾਨਾ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਇਸ ਦੌਰਾਨ ਗੱਲਬਾਤ ਕਰਦੇ ਹੋਏ surjeet singh ਬਾਠ ਅਤੇ ਸਥਾਨਕ ਲੋਕਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਆਓ ਜਾਣਦੇ ਹਾਂ। ਪਹਿਲੇ ਤਾਂ ਜਰਨੈਲ ਵਾਇਗੁਰੀਆ ਖਾਲਸਾ ਵਾਇਗੁਰਜੀ ਕੀ ਫਤਿਹ ਇਹ ਸਾਰੇ ਬੱਚਿਆਂ ਦਾ ਕਿਸਨੇਹਾ ਦੇਣਾ ਚਾਹੁੰਦੇ ਆਪਾਂ ਵੱਡੇ ਵੀਰਾਂ ਨੂੰ ਛੋਟੇ ਵੀਰਾਂ ਨੂੰ ਸਾਰੇ ਛੋਟੇ ਸਾਭੀਆਂ ਨੂੰ ਨਿਸ਼ੀ ਦੀ ਢਾਡੇ ਤੇ ਇਹ ਪ੍ਰੋਗਰਾਮ ਹਰ ਸਾਲ ਹੈ। ਆਪਾਂ ਦੁੱਧ ਦਾ ਲੰਗਰ ਲਾ ਕੇ ਜੋ ਵੀ ਸੰਗਤ ਭੇਜਦੀ ਹੈ ਸਾਰਾ ਸਮੂਹ ਸੰਗਤ ਦੇ ਸਤਿ ਸਹਿਜ ਯੋਗ ਨਾਲ ਲੰਗਰ ਲਗਾਇਆ ਜਾਂਦਾ ਕਈ ਵੀਰ ਮੇਰੇ ਇਹ ਵੀ ਮੈਸੇਜ ਕਰਦੇ ਕਿ ਲੰਗਰ ਆਹਾਂ ਥਾਂ ਤੇ ਲੰਗਰ ਲੱਗੇ ਤੁਸੀਂ ਇਹ ਲੰਗਰ ਨੂੰ ਹੋਰ ਕਿਸੇ ਮੂਮੰਤ ਚ ਲਿਆਓ ਪਰ ਆਪਾਂ ਇਹ ਕਹਿੰਦੇ ਆ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹ ਲੰਗਰਾਂ ਵਾਲੀ ਜਾਗਰਤ ਨਹੀਂ ਹੈਗੀ ਇਹਨਾਂ ਨੂੰ ਛੋਟੇ ਛਾਬ ਜਾਂਦੇ ਨੇ ਨਾਮਾਂ ਦਾ ਨਹੀਂ ਪਤਾ ਛੀਦੀ ਦਿਹਾੜਿਆਂ ਦਾ ਨਹੀਂ ਪਤਾ ਨਾ ਇਹਨਾਂ ਨੂੰ ਇਹ ਸਿੱਖ ਜਿਹੜੀ ਆ ਇਹ ਸਿੱਖਾਂ ਨੂੰ ਭੁੱਲਦੇ ਜਾ ਰਹੇ ਆ ਸਿੱਖੀ ਤੋਂ ਇਹ ਇਹਨਾਂ ਨੂੰ ਜੋੜਨ ਵਾਸਤੇ ਲੰਗਰ ਹੀ ਹੈ ਜਿਹੜੇ ਜਾਗਰਤ ਕਰਦੇ ਕਿ ਕੋਈ ਵੀ ਬੱਚਾ ਹੁੰਦਾ ਵੱਡਿਆਂ ਨੂੰ ਆਪਣੇ ਵੀਰਾਂ ਨੂੰ ਪੁੱਛਦੇ ਆ ਵੀ ਕਾਹਦੇ ਲੰਗਰ ਲੱਗਾ ਫਿਰ ਥੋੜਾ-ਬੋੜਾ ਸੁਨੇਹਾ ਜਾਂਦਾ ਜਿੰਨੇ ਕੁ ਜੋਗੇ ਨੇ ਆਪਾਂ ਉਹਨੇ ਕੁ ਜੋਗੇ ਸਾਰੀ ਸੰਗਤ ਦੇ ਨਾਲ ਰਲ ਕੇ ਕਰੀਦਾ ਵਾ ਇਹ ਸਰ 메ਨ ਰੋਡ ਜੀਟੀ ਰੋਡ ਵਿਆਸ ਆ ਨੀਅਰ ਮਿਲਟਰੀ ਸਟੇਸ਼ਨ ਐਸ ਬੀ ਆਈ ਬੈਂਕ ਦੇ ਕੋਲ ਬੈਟਰੀ ਸ਼ਾਪ ਹੈਗੀ ਆਪਣੀ ਉਹਦੇ ਨੇੜੇ ਲਾ ਕੇ ਸਾਰੀ ਸੰਗਤ ਹੀ ਲਗਾਉਂਦੀ ਹੈ ਸਲਾਨਾ ਜੀ ਇਹ ਹਰ ਸਾਲ ਸਲਾਨਾ ਮੇਂ ਛੀਦੀੜਾੜਿਆਂ ਦੇ ਪ੍ਰੋਗਰਾਮ ਗ੍ਰਾਮੀਅਮ ਦਾ ਆਛੀ ਦਿਹਾੜਾ ਬਣਾਏ ਜਾਂਦੇ ਆ ਉਦੋਂ ਸੰਗਤ ਜਿਹੜੀ ਆਂਦੀ ਉਹਨਾਂ ਵਾਸਤੇ ਆਪਾਂ ਦੁੱਧ ਦੇ ਲੰਗਰ ਜੋ ਵੀ ਰਸਤ ਪਹੁੰਚਦੀ ਏ ਜਦੂਰ ਸੰਗਤ ਤੱਕ ਪਹੁੰਚਾਈ ਜਾਂਦੀ ਏ ਤੇ ਇੱਕ ਸੁਨੇਹਾ ਦਿੱਤਾ ਜਾਂਦਾ ਸਾਰੀ ਸੰਗਤ ਨੂੰ ਇੱਕ ਦੋ ਜਿੰਨਾ ਜੋੜਨ ਦਾ ਇੱਕ ਛੀ ਦਿਹਾੜਾ ਦੇ ਨੂੰ ਸਮਰਪਿਤ ਯਾਦਗਾਰਨ ਦਾ ਕੱਲ ਵੀ ਵਕ ਵਕ ਜਿਹੜਾ ਨਗਰ ਕੀਰਤਨ ਸਜਾਇਆ ਸੀ ਜੀ ਉਹ ਪਿੰਡ ਤੋਂ ਸਜਾਇਆ ਸੀ ਹਾਂਜੀ ਗੁਰੀਰਪੁੱਲਰ ਤੋਂ ਵੀ ਨਗਰ ਕੀਰਤਨ ਆਇਆ ਸੀਗਾ ਉਹਦਾ ਵੀ ਆਪਾਂ ਪੂਰਾ ਸਤਿਕਾਰ ਕੀਤਾ ਹਰ ਇਸ ਨਗਰ ਕੀਰਤਨ ਬਾਬਾ ਜੀਵਨ ਸਿੰਘ ਜੀ ਦਾ ਉਹਨਾਂ ਨੇ ਜੀ ਜਿਹੜੇ ਦੇ ਕੀਤਾ ਹਾਂਜੀ ਸਮੂਹੀਦਾਂ ਦੇ ਧੜੇ ਦੇ ਕੀਤਾ ਇਹ ਆਹ ਉਹਨਾਂ ਦੇ ਸਤਿਕਾਰ ਕਰਦੇ ਆਂ ਵੀ ਇਹ ਨਗਰ ਕੀਰਤਨ ਜਿਹੜੇ ਇਹ ਜਾਗਰੂਤ ਕਰਦੇ ਆ ਸਾਰਿਆਂ ਨੂੰ ਇੱਕ ਸੁਨੇਹਾ ਵਾਂ ਕੌਮ ਨੂੰ ਚੜ੍ਹਦੀ ਕਲਾ ਚ ਪ੍ਰਤੀਕ ਦਾ ਸਰਦਾਰਾਂ ਨੂੰ ਸਾਰੇ ਵੀਰ ਭਰਾਵਾਂ ਨੂੰ ਸਾਰੀ ਸੰਗਤ ਨੂੰ ਜਾਗਰੂਤ ਕਰਨ ਦਾ ਇਹ ਹੀ ਗਰੀਆ ਹੈਕਰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ